ਤੁਹਾਡਾ ਸੁਭਾਅ ਸਦੀਕ ਸਾਹਿਬ ਤੁਹਾਡੇ ਸਦੀਕ ਸਾਹਿਬ ਤੁਹਾਡੇ ਫਾਦਰ ਸਾਹਿਬ ਤੇ ਹੈ ਜਾਂ ਮਦਰ ਤੇ ਹੈ?
ਮੇਰੇ ਮਦਰ ਵੀ ਬਹੁਤ ਅੱਛੇ ਸੀਗੇ, ਮੇਰੇ ਫਾਦਰ ਵੀ ਬਹੁਤ, ਮੇਰੇ ਫਾਦਰ ਬਹੁਤ ਸਾਊ ਸੁਭਾਅ ਦੇ ਬੰਦੇ ਸੀਗੇ। ਮੈਨੂੰ ਯਾਦ,
ਉਹਨਾਂ ਦੇ ਜਿਉਂਦੇ ਜੀ ਤੁਸੀਂ ਘਰ ਦੇ ਹਾਲਾਤ ਬਦਲਤੇ ਸੀ?
ਹਾਂ,
ਸ਼ੋਹਰਤ ਵੇਖ ਕੇ ਗਏ ਤੁਹਾਡੀ ਉਹ।
ਮੈਨੂੰ ਤਾਂ ਇੱਕ ਵਾਰੀ ਉਹਨਾਂ ਨੇ, ਇੱਕ ਵਾਰੀ ਇੱਕ ਪ੍ਰੋਗਰਾਮ ਕੈਂਸਲ ਹੋ ਗਿਆ, ਹੋਇਆ ਕਿਸੇ ਵਜ੍ਹਾ ਨਾਲ, ਪ੍ਰੋਗਰਾਮ ਦੋ ਫੜ ਬੈਠੇ। ਇੱਕ ਪ੍ਰੋਗਰਾਮ ਜਦੋਂ ਖਤਮ ਹੋਇਆ ਨਾ, ਹੂੰ ਉੱਥੇ ਇੱਕ ਮਿਨਿਸਟਰ ਸਾਹਿਬ ਆ ਗਏ।
ਹੂੰ
ਉਹ ਕਹਿੰਦੇ ਸਦੀਕ ਜੀ ਜਾਣਾ ਨਹੀਂ ਹੈ, ਮੈਂ ਸੁਣਨਾ। ਟਾਈਮ ਹੋ ਗਿਆ ਸੀਗਾ। ਉਹ ਪ੍ਰੋਗਰਾਮ ਮੋਗੇ ਕੋਲੇ ਸੀਗਾ, ਦੂਜਾ ਪ੍ਰੋਗਰਾਮ ਜਰਗ ਸੀਗਾ, ਡਿਸਟੈਂਸ ਸੀਗਾ ਕਾਫੀ, ਪਰ ਮੈਂ ਪ੍ਰੋਗਰਾਮ ਉਹਨੇ ਇੱਕ ਟਾਈਮ 'ਚ ਹੀ ਫੜਦਾ ਹੁੰਦਾ ਸੀਗਾ।
ਹੂੰ
ਮੈਨੂੰ ਪਤਾ ਸੀ ਵੀ ਅਸੀਂ ਪਹੁੰਚ ਜਾਵਾਂਗੇ, ਹਾਂਜੀ। ਪਰ ਜਦੋਂ ਆ ਕੇ ਕਹਿਣ ਲੱਗੇ ਨਹੀਂ ਮੈਂ ਸੁਣਨਾ, ਉਹ ਹਾਲੇ ਬੈਠੇ ਹੀ ਸੀਗੇ, ਇੱਕੋ ਹੀ ਗੀਤ ਹੋਇਆ ਸੀਗਾ, ਹਾਂਜੀ। ਉਹ ਘਰ ਵਾਲੇ ਆ ਕੇ ਕਹਿੰਦੇ ਜੀ ਜ਼ਰਾ ਅੰਦਰ ਆਓ, ਤੇ ਮੈਨੂੰ ਉਹ ਕਹਿ ਗਏ ਸਦੀਕ ਜੀ ਜਾਣਾ ਨਹੀਂ ਹੈ, ਮੈਂ ਆ ਕੇ ਸੁਣਨਾ ਜ਼ਰੂਰ ਹੈ। ਮੇਰਾ ਉੱਥੇ ਅੱਧਾ ਪੌਣਾ ਘੰਟਾ ਵੇਸਟ ਹੋ ਗਿਆ।
ਓ
ਜਦੋਂ ਮੈਂ ਉੱਥੋਂ ਆਇਆ, ਹਾਲੇ ਅਸੀਂ ਉਸ ਪਿੰਡ ਪਹੁੰਚੇ ਨਹੀਂ ਸੀਗੇ, ਮੈਂ ਟਰਾਲੀਆਂ ਮੁੜਦੀਆਂ ਦੇਖੀਆਂ ਨਾ ਜਦੋਂ, ਮੈਂ ਫਿਰ ਉਦੋਂ ਰਣਜੀਤ ਦੇ ਫਾਦਰ ਨੂੰ ਕਿਹਾ, ਮੈਂ ਕਿਹਾ ਜੀ ਗੱਲ ਇਹ ਹੈ, ਜੇ ਆਪਾਂ ਗਏ ਨਾ ਉੱਥੇ ਖਿੱਚ ਧੂਹ ਹੋਊਗੀ, ਲੋਕੀ ਮੇਲਾ ਸੀਗਾ, ਲੋਕੀ ਸਵੇਰ ਦੇ ਆਏ ਹੋਣਗੇ। ਉਹ ਮੇਲਾ ਕਿਉਂਕਿ ਜਰਗ ਦਾ ਮੇਲਾ ਸੀਗਾ, ਸਾਡਾ ਪਿੰਡ ਉਧਰ ਨੇੜੇ ਹੀ ਸੀਗਾ।
ਹੂੰ ਹੂੰ
ਫਿਰ ਫਾਦਰ ਸਾਹਿਬ ਨੂੰ ਆ ਕੇ ਲੋਕਾਂ ਨੇ ਉਲਾਂਭੇ ਦਿੱਤੇ ਵੀ ਯਾਰ ਅਸੀਂ ਇੱਥੇ ਐਡੀ ਦੂਰ ਗਏ, ਉਹ ਤੇਰਾ ਮੁੰਡਾ ਆਇਆ ਹੀ ਨਹੀਂ, ਸਦੀਕ ਆਇਆ ਨਹੀਂ। ਫਿਰ ਮੈਨੂੰ ਫਾਦਰ ਸਾਹਿਬ ਨੇ ਕਿਹਾ, ਕਹਿੰਦੇ ਭਾਈ ਜੇ ਕੰਮ ਨਹੀਂ ਹੁੰਦਾ ਤਾਂ ਫੜ ਕਰਨਾ ਛੱਡ ਦਿਓ, ਉਲਾਂਭਾ ਨਹੀਂ ਲਈਦਾ ਹੁੰਦਾ।
ਤੁਹਾਡੀ ਛੋਟੇ ਹੁੰਦਿਆਂ ਕਦੀ ਫਾਦਰ ਸਾਹਿਬ ਤੋਂ ਸਰਵਿਸ ਹੋਈ ਸੀ?
ਮੇਰੀ ਬਹੁਤ ਵਧੀਆ ਕਮਾਲ ਦੀ ਬੰਦੇ ਹੀ ਤਾਂ ਬਣੇ ਹੋਏ ਆ।
ਹੂੰ ਅੱਛਾ ਅੱਛਾ ਅੱਛਾ। ਕੋਈ ਚੇਤੇ ਤੁਹਾਨੂੰ ਸ਼ਰਾਰਤ ਪਿੰਡ ਦੀ?
ਮੈਂ ਸ਼ਰਾਰਤ ਮੈਂ ਸ਼ਰਾਰਤ ਨਾਲ ਸਰਵਿਸ ਹੀ ਹੋਈ। ਇੱਕ ਵਾਰੀ ਮੈਂ ਜਿਹੜੀ ਨਾਟਕ ਮੰਡਲੀ ਸੀ ਨਾ, ਫਾਦਰ ਸਾਹਿਬ ਵੀ ਨਾਲ ਸੀਗੇ, ਅਸੀਂ ਬੈਠੇ ਚਾਹ ਬਣਾਉਂਦੇ ਸੀਗੇ ਅੰਗੀਠੀ ਤੇ, ਫਾਦਰ ਸਾਹਿਬ ਉਹ ਨਾਲ ਡੱਕੇ ਦੇ ਪਏ ਸੀਗੇ ਉਹ ਅੰਗੀਠੀ 'ਚ ਪਾਉਣ ਵਾਲੇ। ਮੈਨੂੰ ਕਹਿੰਦੇ ਫੜੀ ਜ਼ਰਾ, ਮੈਂ ਘਿਸੜ ਕੇ ਚੱਕਣ ਲੱਗਿਆ ਨਾ, ਉਹਨਾਂ ਦੇ ਹੱਥ ਕੁਹਾੜੀ ਸੀਗੀ, ਉਹਨੇ ਮੇਰੀ ਪਿੱਠ ਤੇ ਮਾਰੀ।
ਅੱਛਾ, ਦਸਤੇ ਵਾਲਾ ਪਾਸਾ ਕਿ ਦੂਜਾ ਹੀ?
ਦੂਜਾ ਨਾ ਮਾਰਿਆ ਕੁਹਾੜੀ ਵਾਲਾ ਪਾਸਾ, ਲੇਕਿਨ ਉਹ ਸਿੱਧਾ ਨਹੀਂ ਸੀਗਾ, ਪੁੱਠਾ ਸੀਗਾ, ਤੇ ਮੇਰੀ ਜਾਨ ਨਿਕਲ ਗਈ।
ਅੱਛਾ ਅੱਛਾ। ਹਾਂ ਹਾਂ
ਮੈਂ ਜਦ ਲੋ ਜ਼ੋਰ ਨਾਲ ਲੇ ਲੇਰ ਮਾਰੀ ਨਾ, ਤੇ ਉੱਥੇ ਬੰਦਾ ਜਿਹੜਾ ਬੈਠਾ ਸੀਗਾ ਸਾਡੀ ਮੰਡਲੀ 'ਚ ਕੰਮ ਕਰਨ ਵਾਲਾ, ਉਹ ਕਹਿੰਦਾ ਮਾਸਟਰ ਜੀ ਮਾਰਨਾ ਤੁਸੀਂ ਮੁੰਡੇ ਨੂੰ।
ਹਾਂ
ਕਹਿੰਦੇ ਜਦੋਂ ਹੁਣੇ ਘਿਸੜ ਕੇ ਤੁਰਦਾ ਤੇ ਬੜਾ ਹੋ ਕੇ ਕੀ ਕਰੂਗਾ।
ਹਾਂ।